ਅਠਤਾਲੀ ਪਰਸੈਂਟ ਮੌਤਾਂ ਘਟ ਗਈਆਂ, ਪਰ ਜ਼ਖਮੀਆਂ ਦੀ ਗਿਣਤੀ ਤਿੰਨ ਤੋਂ ਚਾਰ ਗੁਣਾ ਵੱਧ ਗਈ। ਹੁਣ ਤੁਸੀਂ ਕਹੋਗੇ ਵੀ ਇਹ ਕੀ ਹੋ ਗਿਆ? ਅਸਲ 'ਚ ਜਿਹੜੇ ਪਹਿਲਾਂ ਮਰ ਜਾਂਦੇ ਸੀ, ਉਹਨਾਂ ਦੀ ਗਿਣਤੀ ਹੁਣ ਜ਼ਖਮੀਆਂ 'ਚ ਹੋਣ ਲੱਗੀ। ਹੁਣ ਤਾਂ ਥੋੜੀ ਜਿਹੀ ਖਰੋਚ ਵੀ ਆ ਜਾਏ, ਉਹਨੂੰ ਜ਼ਖਮੀ 'ਚ ਲਿਖ ਲੈਂਦੇ। ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀ ਕੀ ਹੋ ਗਿਆ। ਕੱਲਾ ਇਹ ਨਹੀਂ ਕਿ ਜਾਨ ਬਚ ਗਈ, ਕਰੋੜਾਂ ਰੁਪਈਆ, ਸੋਨੇ ਦੇ ਗਹਿਣੇ, ਹੋਰ ਕੀਮਤੀ ਸਮਾਨ, ਉਹ ਵੀ ਉਹਨਾਂ ਨੂੰ ਵਾਪਸ ਘਰੇ ਮੋੜ ਕੇ ਆਏ ਆ ਜੀ। ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜੇ, ਉਦੋਂ ਥੋੜੀ ਦੇਖਦਾ ਬੰਦਾ ਕੋਈ ਮੇਰਾ ਪਰਸ ਕਿੱਥੇ, ਮੇਰਾ ਬਟੂਆ ਕਿੱਥੇ। ਕੋਈ ਵਿਆਹ ਤੋਂ ਆਈ ਹੈ ਪਰ ਫੈਮਿਲੀ ਤੇ ਉਹ ਚ ਸੋਨੇ ਦੇ ਗਹਿਣੇ ਨੇ, ਉਹ ਤਾਂ ਜਾਨ ਬਚਾਉਣ ਦੀ ਪਈ ਹੁੰਦੀ ਉਦੋਂ ਤਾਂ। ਉਹ ਵੀ ਘਰੇ ਵਾਪਸ ਕਰਕੇ ਆਏ ਜੀ ਉਹਨਾਂ ਦੇ। ਇਹ ਪੰਜਾਬ ਸਿਰਫ ਇੱਕੋ ਇੱਕ ਇਹੋ ਜਿਹਾ ਸੂਬਾ ਹੈ ਜਿੱਥੇ ਐਸਐਸਐਫ ਹੈ। ਹੁਣ ਮੈਥੋਂ ਦੋ ਤਿੰਨ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ, ਉਹ ਇਸ ਗੱਲ ਦੀ ਟ੍ਰੇਨਿੰਗ ਮੰਗ ਰਹੇ ਨੇ ਕਿ ਤੁਸੀਂ ਕਿਵੇਂ ਕੀਤਾ ਤੇ ਸਾਨੂੰ ਦੱਸ ਦਿਓ। ਮੈਂ ਕਿਹਾ ਦੱਸ ਦਾਂਗੇ ਜੀ, ਕੋਈ ਗੱਲ ਨਹੀਂ। ਅਸੀਂ ਤਾਂ ਪੰਜਾਬ ਵਾਲੇ ਤਾਂ ਪਹਿਲੇ ਦਿਨੋਂ ਦੱਸਣ ਤੇ ਹੀ ਹਾਂ ਅਸੀਂ ਤਾਂ ਅਸੀਂ ਤਾਂ ਸਾਡੀ ਤਾਂ ਬਾਣੀ ਵੀ ਹਮੇਸ਼ਾ ਮਾਰਗਦਰਸ਼ਕ ਹੀ ਕਰਦੀ ਹੈ। ਦੱਸ ਦਾਂਗੇ ਜੀ, ਤੁਸੀਂ ਸਾਨੂੰ ਟ੍ਰੇਨਿੰਗ ਸਾਥੋਂ ਲੈ ਲਓ, ਅਸੀਂ ਟ੍ਰੇਨਿੰਗ ਦੇ ਦਾਂਗੇ। ਸੋ ਬੰਦੇ ਦੀ ਨੀਅਤ ਚਾਹੀਦੀ ਹੈ।